ਅੱਜ ਅਸੀਂ ਤੁਹਾਨੂੰ ਖਾਲਸਾ ਰਾਜ ਦੀ ਉਸ ਨਿਸ਼ਾਨੀ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿਸ ਰਾਜ ਦੀ ਚਰਚਾ ਪੂਰੇ ਵਿਸ਼ਵ ਦੇ ਵਿੱਚ ਹੈ ਕਿ Maharaja ranjit singh ਦਾ ਰਾਜ ਪੂਰੀ ਦੁਨੀਆ ਤੇ ਸਭ ਤੋਂ ਵਧੀਆ ਰਾਜ ਰਿਹਾ। ਸੋ ਤੁਸੀਂ ਹੁਣ ਦਰਸ਼ਨ ਕਰ ਸਕਦੇ ਹੋ Maharaja ranjit singh ਦੀ ਇਹ ਵਿਰਾਸਤੀ ਚੌਂਕੀ ਹੈ ਜਿੱਥੇ ਅਸੀਂ ਅੱਜ ਖੜੇ ਹਾਂ। ਪਰ ਸਾਡਾ ਜਿਹੜਾ ਇਤਿਹਾਸ ਹੈ ਉਹ ਬੜਾ ਮਾਣਮੱਤਾ ਹੈ, ਲੇਕਿਨ ਅਸੀਂ ਉਸ ਨੂੰ ਅਣਗੌਲਿਆਂ ਕਰ ਦਿੱਤਾ ਤੇ ਸਾਡੀਆਂ ਕੁਝ ਜਿਹੜੀਆਂ ਨਿਸ਼ਾਨੀਆਂ ਹੈ ਖਾਲਸਾ ਰਾਜ ਦੀਆਂ, ਉਹਨਾਂ ਦੇ ਜਿਹੜੇ ਅਵਸ਼ੇਸ਼ ਕਹਿ ਲਈਏ ਅਸੀਂ ਤਾਂ ਹੁਣ, ਕਿਉਂਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਚੌਂਕੀ ਹੋਇਆ ਕਰਦੀ ਸੀ। ਜਦੋਂ ਉੱਨੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਮਹਾਰਾਜਾ ਰਣਜੀਤ ਸਿੰਘ ਅਤੇ ਲਾਰਡ ਵਿਲੀਅਮ ਬੈਂਟਿੰਕ ਦੇ ਵਿੱਚ ਇੱਕ ਵਪਾਰਕ ਸੰਧੀ ਹੋਈ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਜਿਹੜੀਆਂ ਉਸ ਸਮੇਂ ਇੱਥੇ ਉਹਨਾਂ ਨੇ ਆਪਣੀ ਜਿਹੜੀ ਚੌਂਕੀ, ਪੁਲਿਸ ਚੌਂਕੀ ਬਣਾਈ ਸੀਗੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅੰਗਰੇਜ਼ ਬੜੇ ਸ਼ਾਤਰ ਲੋਕ ਹੈ, ਉਹ ਕਦੇ ਵੀ ਕੋਈ ਹਰਕਤ ਕਰ ਸਕਦੇ ਆ। ਇਸ ਕਰਕੇ ਉਹਨਾਂ ਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਸਿਪਾਹ ਸਾਲਾਰ ਸੀਗੇ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਤੁਸੀਂ ਇਕੱਲੇ ਨਹੀਂ ਜਾਣਾ, ਆਪਾਂ ਉੱਥੇ ਇੱਕ ਚੌਂਕੀ ਬਣਾਵਾਂਗੇ ਤਾਂ ਕਿ ਅੰਗਰੇਜ਼ਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ। ਕਿਉਂਕਿ ਨੀਚੇ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਹੈ, ਉਸ ਸਮੇਂ ਕੋਈ ਪੁਲ ਨਹੀਂ ਸੀਗਾ। ਜਦੋਂ ਸੰਧੀ ਹੋਣੀ ਸੀ ਉਹਨਾਂ ਨੇ ਇੱਕ ਬੇੜੀਆਂ ਵਾਲਾ ਪੁਲ ਇੱਥੇ ਬਣਾਇਆ ਤੇ ਮਹਾਰਾਜਾ ਰਣਜੀਤ ਸਿੰਘ ਲਾਹੌਰ ਤੋਂ ਚੱਲ ਕੇ ਇੱਥੇ ਪਹੁੰਚੇ ਸੀ ਤੇ ਲਾਰਡ ਵਿਲੀਅਮ ਬੈਂਟਿੰਕ ਸ਼ਿਮਲੇ ਤੋਂ ਚੱਲ ਕੇ ਇੱਥੇ ਪਹੁੰਚਿਆ ਸੀ। ਤੇ ਉੱਨੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਇੱਕ ਵਪਾਰਿਕ ਸਮਝੌਤਾ ਜਿਹੜਾ ਉਹ ਇਸ ਜਗ੍ਹਾ ਤੇ ਹੋਇਆ ਸੀ, ਉਹ ਹੈੱਡ ਤੇ। ਤੇ ਇੱਥੇ ਜਿਹੜੀਆਂ ਸਾਡੀਆਂ ਫੌਜਾਂ ਸੀਗੀਆਂ ਖਾਲਸੇ ਦੀਆਂ, ਇੱਥੇ ਜਿਹੜੀਆਂ ਖਾਲਸੇ ਦੀਆਂ ਫੌਜਾਂ ਸੀਗੀਆਂ, ਉਹਨਾਂ ਨੇ ਆਪਣਾ ਜਿਹੜਾ ਪੂਰਾ ਤੋਪਖਾਨਾ ਜਿਹੜਾ ਉਹ ਇੱਥੇ ਲਾ ਦਿੱਤਾ ਸੀ ਤਾਂ ਕਿ ਅੰਗਰੇਜ਼ ਜੇਕਰ ਕੋਈ ਹਰਕਤ ਕਰਨ, ਮਹਾਰਾਜਾ ਰਣਜੀਤ ਸਿੰਘ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨ, ਤਾਂ ਇੱਥੋਂ ਦੀ ਜਿਹੜੀ ਅਸੀਂ ਕਾਰਵਾਈ ਕਰ ਸਕੀਏ। ਸੋ ਉਸ ਜਗ੍ਹਾ ਤੇ ਅਸੀਂ ਖੜੇ ਹਾਂ। ਤੇ ਜਦੋਂ ਫਿਰ ਅੰਗਰੇਜ਼ਾਂ ਨੇ ਹਿੰਦੁਸਤਾਨ ਤੇ ਪੂਰਾ ਕਬਜ਼ਾ ਸੀ ਤੇ ਪੰਜਾਬ ਸੀਗਾ ਜਿਹਦਾ ਅੰਗਰੇਜ਼ਾਂ ਦੇ ਗੁਲਾਮ ਨਹੀਂ ਸੀ। ਤੇ ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਵੀ ਕਬਜ਼ਾ ਕਰ ਲਿਆ, ਫਿਰ ਉਹਨਾਂ ਨੇ ਜਿਹੜੀ ਇਹ ਚੌਂਕੀ ਹੈ ਢਾਹ ਦਿੱਤੀ ਅਤੇ ਇੱਥੇ ਇੱਕ ਨਿਸ਼ਾਨ ਸਾਹਿਬ ਲੱਗਿਆ ਹੋਇਆ ਸੀ ਜੋ ਅਸ਼ਟ ਧਾਤੂ ਦਾ ਬਣਿਆ ਹੋਇਆ ਸੀ, ਉਹ ਵੀ ਉਹ ਉੱਥੋਂ ਦੀ ਚੋਰੀ ਕਰਕੇ ਲੈ ਗਏ। ਹੁਣ ਇੱਕ ਨਿਸ਼ਾਨ ਸਾਹਿਬ ਇੱਥੇ ਲੱਗਿਆ ਹੋਇਆ, ਲੇਕਿਨ ਉਸ ਤੋਂ ਬਾਅਦ ਲਗਾਇਆ ਗਿਆ, ਜਿਸ ਦੇ ਉੱਤੇ ਲਿਖਿਆ ਹੋਇਆ ਹੈ ਅਕਾਲ ਸਹਾਇ ਸਰਕਾਰੇ ਖਾਲਸਾ। ਅੱਜ ਵੀ ਕਈ ਲੋਕ ਇਸ ਗੱਲ ਤੇ ਬਹਿਸ ਕਰਦੇ ਆ ਜਦੋਂ ਖਾਲਸਾ ਰਾਜ ਦੀ ਗੱਲ ਚੱਲਦੀ ਹੈ, ਉਹਨਾਂ ਨੂੰ ਇਤਿਹਾਸ ਬਾਰੇ ਤਾਂ ਪਤਾ ਨਹੀਂ ਹੁੰਦਾ ਤੇ ਉਹ ਇਸ ਗੱਲ ਤੇ ਕਾਫੀ ਚਰਚ ਜਿਹੜੇ ਆਪਣੇ ਪੁੱਠੇ ਸਿੱਧੇ ਬਿਆਨ ਦਿੰਦੇ ਆ ਕਿ ਖਾਲਸਾ ਰਾਜ ਕਿਵੇਂ ਆ ਸਕਦਾ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਖਾਲਸਾ ਰਾਜ ਪਹਿਲਾਂ ਵੀ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਰਾਜ ਸੀਗਾ। ਜਿਹੜੀ ਚੀਜ਼ ਪਹਿਲਾਂ ਸੀਗੀ ਉਸ ਨੂੰ ਅਸੀਂ ਦੁਬਾਰਾ ਤੋਂ ਮੰਗ ਸਕਦੇ, ਮੰਗ ਕਰ ਸਕਦੇ ਹਾਂ। ਜਿਹੜੀ ਚੀਜ਼ ਕਦੇ ਹੋਂਦ ਦੇ ਵਿੱਚ ਨਹੀਂ ਆਈ ਉਸ ਦੀ ਮੰਗ ਕਰਨਾ ਨਜਾਇਜ਼ ਹੈ, ਕਿਉਂਕਿ ਖਾਲਸੇ ਦਾ ਰਾਜ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੂਰੇ ਵਿਸ਼ਵ ਦੇ ਵਿੱਚ ਮੰਨਿਆ ਹੋਇਆ ਰਾਜ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਲਾਰਡ ਵਿਲੀਅਮ ਬੈਂਟਿੰਕ ਦੀ ਜਿਹੜੀ ਸੰਧੀ ਹੋਈ ਹੈ ਨੀਚੇ ਹੈੱਡ ਤੇ, ਉਸ ਤੋਂ ਬਾਅਦ ਫਿਰ ਉਹ ਪੰਜਾਬ ਤੇ ਕਾਬਜ ਹੋ ਗਏ।
ਉਸ ਸਮੇਂ ਪੰਜਾਬ ਜਿਹੜਾ ਹੈ ਉਹ ਸਤਲੁਜ ਦਰਿਆ ਤੋਂ ਇੱਧਰ ਇੱਧਰ ਪੰਜਾਬ ਸੀਗਾ ਤੇ ਇਹਤੋਂ ਪਰਲੇ ਪਾਸੇ ਅੰਗਰੇਜ਼ਾਂ ਦਾ ਰਾਜ ਸੀਗਾ। ਹੁਣ ਇਸ ਟਾਈਮ ਉਸ ਤੇ ਇੱਕ ਬੜਾ ਵੱਡਾ ਪੁਲ ਬਣ ਚੁੱਕਿਆ ਹੈ ਤੇ ਪੁਰਾਣੇ ਸਮੇਂ ਦੇ ਵਿੱਚ ਇੱਥੇ ਬੇੜੀਆਂ ਦਾ ਪੁਲ ਬਣਾਇਆ ਗਿਆ ਸੀਗਾ ਜਦੋਂ ਸੰਧੀ ਕਰਨੀ ਸੀਗੀ। ਸੋ ਇਸ ਜਗ੍ਹਾ ਅਸੀਂ ਜਿੱਥੇ ਖੜੇ ਆ, ਇਹ ਖਾਲਸਾ ਰਾਜ ਦੀ ਤੁਸੀਂ ਇਹਨੂੰ ਐਲ ਓ ਸੀ ਕਹਿ ਸਕਦੇ ਆ, ਕਿਉਂਕਿ ਇੱਥੇ ਜਿਹੜਾ ਬਾਰਡਰ ਸੀਗਾ ਖਾਲਸਾ ਰਾਜ ਦਾ, ਇਸ ਤੋਂ ਪਰਲੇ ਪਾਸੇ ਅੰਗਰੇਜ਼ ਅਤੇ ਇਸ ਤੋਂ ਇੱਧਰਲੀ ਸਾਈਡ ਹੈ ਜਿਹੜੇ ਖਾਲਸਾ ਰਾਜ ਸੀਗਾ। ਇੱਥੋਂ ਲੈ ਕੇ ਲਾਹੌਰ ਤੱਕ, ਕਾਬੁਲ ਕੰਧਾਰ ਤੱਕ, ਜਿੱਥੋਂ ਤੱਕ ਵੀ ਪੰਜਾਬ ਦੀਆਂ ਸਰਹੱਦਾਂ ਲੱਗਦੀਆਂ ਸੀ। ਪੰਜਾਬ ਉਸ ਸਮੇਂ ਦੇਸ਼ ਹੋਇਆ ਕਰਦਾ ਸੀ, ਨਾ ਕਿ ਸੂਬਾ। ਅੱਜ ਇੱਕ ਛੋਟਾ ਜਿਹਾ ਸੂਬਾ ਬਣਾ ਕੇ ਰੱਖ ਦਿੱਤਾ ਸਰਕਾਰਾਂ ਨੇ। ਪੰਜਾਬ ਇੱਕ ਦੇਸ਼ ਸੀਗਾ ਤੇ ਹੁਣ ਜਿਹੜੀਆਂ ਚਰਚਾਵਾਂ ਚੱਲਦੀਆਂ ਖਾਲਸਾ ਰਾਜ ਦੀਆਂ, ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਖਾਲਸਾ ਰਾਜ ਦੀ ਜਿਹੜੀ ਐਲ ਓ ਸੀ ਦੇ। ਤੋਂ ਅਸੀਂ ਇਸ ਟਾਈਮ ਖਾਲਸਾ ਰਾਜ ਦੀ ਐਲ ਓ ਸੀ ਤੇ ਖੜੇ ਹਾਂ, ਜਿੱਥੇ ਲਾਰਡ ਵਿਲੀਅਮ ਬੈਂਟਿੰਕ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਸੰਧੀ ਹੋਈ ਸੀ, ਵਪਾਰਕ ਸੰਧੀ। ਉਸ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਅਤੇ ਫਿਰ ਸਭ ਤੋਂ ਬਾਅਦ ਜਿਹੜਾ ਪੰਜਾਬ ਹੈ ਉਹ ਗੁਲਾਮ ਹੋਇਆ। ਸੋ ਤੁਸੀਂ ਹੁਣ ਦਰਸ਼ਨ ਕਰੋ ਖਾਲਸਾ ਰਾਜ ਦੀ ਐਲ ਓ ਸੀ ਦੇ ਤੇ ਇਸ ਨਿਸ਼ਾਨ ਸਾਹਿਬ ਦੇ। ਤੇ ਹੁਣ ਜਿਹੜਾ ਇੱਥੇ ਜਿਹੜਾ ਤਿੰਨ ਚਾਰ ਸਾਲ ਪਹਿਲਾਂ ਆਪਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਉਦੋਂ ਇੱਥੇ ਕੁਝ ਵੀ ਨਹੀਂ ਸੀਗਾ ਤੇ ਜਦੋਂ ਅਸੀਂ ਥੋੜਾ ਬਹੁਤਾ ਐਫਰਟ ਕੀਤਾ ਤੇ ਜਿਹੜੀ ਇੱਥੇ ਫੈਕਟਰੀ ਹੈ ਨਾਲ ਹੀ ਉਹ ਜ਼ਮੀਨ ਤੇ ਆਪਣਾ ਉਧਰੋਂ ਘੁੰਮ ਕੇ ਆਉਣਾ ਪੈਂਦਾ ਸੀ, ਉਹ ਆਉਣ ਨਹੀਂ ਸੀ ਦਿੰਦੇ। ਫਿਰ ਜਦੋਂ ਅਸੀਂ ਯਤਨ ਕਰਨੇ ਸ਼ੁਰੂ ਕੀਤੇ, ਫਿਰ ਪਹਿਲਾਂ ਇੱਕ ਪੌੜੀਆਂ ਬਣਾਈਆਂ ਗਈਆਂ ਤੇ ਉਸ ਤੋਂ ਬਾਅਦ ਨਿਸ਼ਾਨਦਾਹੀ ਲੈ ਕੇ ਸਾਢੇ ਅੱਠ ਕਿੱਲੇ ਜਿਹੜੇ ਉਹ ਇਸ ਪਾਰਕ ਦੇ ਨਾਂ ਨਿਕਲੇ ਆ, ਕਿਉਂਕਿ ਸਰਕਾਰ ਨੇ ਇਹਨੂੰ ਮਹਾਰਾਜਾ ਰਣਜੀਤ ਸਿੰਘ ਹਿੱਲ ਹੈਰੀਟੇਜ ਦਾ ਜਿਹੜਾ ਨਾਮ ਹੈ ਉਹ ਦਿੱਤਾ ਹੋਇਆ, ਪਰ ਉਹ ਕਾਗਜ਼ਾਂ ਵਿੱਚ ਸੀਗਾ ਤੇ ਇੱਥੇ ਡਿਵੈਲਪਮੈਂਟ ਕੋਈ ਨਹੀਂ ਸੀਗੀ। ਹੁਣ ਜਦੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਸਲਾ ਉੱਭਰਿਆ, ਫਿਰ ਅਸੀਂ ਨਿਸ਼ਾਨਦੇਹੀ ਕਢਵਾਈ, ਸਮਾਜ ਸੇਵੀ ਬੰਦਿਆਂ ਨਾਲ ਇਕੱਠੇ ਹੋ ਗਏ। ਹੁਣ ਜਿਹੜੇ ਇੱਥੇ ਪੌੜੀਆਂ ਵੀ ਬਣ ਗਈਆਂ, ਥੋੜਾ ਬਹੁਤਾ ਹੁਣ ਡਿਵੈਲਪਮੈਂਟ ਹੋਣੀ ਸ਼ੁਰੂ ਹੋਈ ਹੈ ਤੇ ਸਗਮ- ਸਮਾਗਮ ਵੀ ਹੋਣੇ ਸ਼ੁਰੂ ਹੋ ਗਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਇਤਿਹਾਸ ਹੈ ਇਸ ਜਗ੍ਹਾ ਆ ਕੇ ਦਰਸ਼ਨ ਕਰੋ, ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਖਾਲਸੇ ਦਾ ਜਿਹੜਾ ਰਾਜ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਤੇ ਉਹਦੀ ਜਿਹੜੀ ਸਰਹੱਦ ਕਿੱਥੇ ਸੀਗੀ। ਇਹ ਇਸ ਟਾਈਮ ਅਸੀਂ ਬਿਲਕੁਲ ਬਾਰਡਰ ਤੇ ਖੜੇ ਹਾਂ ਖਾਲਸਾ ਰਾਜ ਦੇ, ਤੇ ਇਸ ਤੋਂ ਪਰਲੇ ਪਾਸੇ ਅੰਗਰੇਜ਼ਾਂ ਦਾ ਰਾਜ ਤੇ ਇਸ ਤੋਂ ਇੱਧਰ ਨਵਾਂ ਸ਼ਹਿਰ ਲਾਹੌਰ ਤੱਕ ਖਾਲਸੇ ਦਾ ਰਾਜ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਸੋ ਤੁਸੀਂ ਆ ਕੇ ਇਸ ਰਾਜ ਦੇ ਦਰਸ਼ਨ ਕਰੋ। ਸੋ ਹੁਣ ਅਸੀਂ ਥੋੜੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਨਿਸ਼ਾਨ ਸਾਹਿਬ ਹੈ, ਇਹਦੇ ਜਿਹੜੇ ਦ੍ਰਿਸ਼ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਨਿਸ਼ਾਨ ਸਾਹਿਬ ਤੁਸੀਂ ਦੇਖ ਲਓ, ਇਹ ਨਿਸ਼ਾਨ ਸਾਹਿਬ ਹੈ। ਹੁਣ ਤਾਂ ਇਹ ਤਕਰੀਬਨ ਲੋਹੇ ਦਾ ਹੀ ਹੈ ਤੇ ਇਹਦੇ ਉੱਤੇ ਲਿਖਿਆ ਹੈ ਨਿਸ਼ਾਨੇ ਖਾਲਸਾ ਅਕਾਲ ਸਹਾਇ। ਸੋ ਇਹ ਖਾਲਸਾ ਰਾਜ ਦਾ ਪ੍ਰਤੀਕ ਅੱਜ ਵੀ ਇੱਥੇ ਮੌਜੂਦ ਖੜਾ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ, ਜੋ ਕਿ ਤੁਹਾਨੂੰ ਦੱਸ ਰਿਹਾ ਕਿ ਜਿਹੜਾ ਖਾਲਸੇ ਦਾ ਰਾਜ ਕਿਸੇ ਟਾਈਮ ਹੋਇਆ ਕਰਦਾ ਸੀ, ਲੇਕਿਨ ਅੱਜ ਅਸੀਂ ਆਪਣੇ ਰਾਜ ਨੂੰ ਭੁੱਲ ਚੁੱਕੇ ਹਾਂ ਕਿ ਕਿੰਨਾ ਸਾਡਾ ਮਾਣ ਮਤਾ ਇਤਿਹਾਸ ਸੀ ਸਿੱਖਾਂ ਦਾ ਤੇ ਕਿੱਥੋਂ ਤੱਕ ਸਾਡਾ ਰਾਜ ਜਿਹੜਾ ਭਾਗ ਉਹ ਫੈਲਿਆ ਹੋਇਆ ਸੀ। ਤੇ ਅੱਜ ਪੂਰੇ ਵਿਸ਼ਵ ਦੇ ਵਿੱਚ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਕੋਈ ਰਾਜ ਨਹੀਂ ਹੈ। ਇਹ ਤੁਸੀਂ ਹੁਣ ਦੇਖ ਲਓ, ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਹੁਣ ਤੁਹਾਨੂੰ ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ। ਬੜਾ ਸ਼ਾਂਤਮਈ ਜਿਹੜਾ ਦ੍ਰਿਸ਼ ਹੈ, ਇੱਥੇ ਆ ਕੇ ਬੜਾ ਸਕੂਨ ਮਿਲਦਾ ਕਿਉਂਕਿ ਆਲੇ ਦੁਆਲੇ ਕੋਈ ਜ਼ਿਆਦਾ ਰੌਲਾ ਰੱਪਾ ਨਹੀਂ, ਉਹ ਕਾਫੀ ਹਾਈਟ ਤੇ ਇਹ ਬਣਿਆ ਹੋਇਆ। ਪਰ ਇਹ ਪਹਾੜੀ ਹੈ ਜਿਹੜੀ ਹੁਣ ਦਿਨ ਪਰ ਦਿਨ ਖੁਰਦੀ ਜਾ ਰਹੀ ਹੈ। ਸੋ ਇਸ ਨੂੰ ਜਿਹੜਾ ਸਰਕਾਰਾਂ ਨੂੰ ਵੀ ਚਾਹੀਦਾ ਕਿ ਇੱਥੇ ਆਲੇ ਦੁਆਲੇ ਦੇ ਪੱਥਰ ਲਾ ਕੇ ਇਹਨੂੰ ਖੁਰਨੇ ਤੋਂ ਰੋਕਿਆ ਜਾ ਸਕੇ, ਕਿਉਂਕਿ ਬਹੁਤ ਘੱਟ ਏਰੀਆ ਜਿਹੜਾ ਰਹਿ ਚੁੱਕਿਆ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ, ਬਹੁਤ ਘੱਟ ਜਗ੍ਹਾ ਹੈ। ਜੇਕਰ ਇਹ ਵੀ ਗਿਰ ਗਈ ਤਾਂ ਇਹ ਨਿਸ਼ਾਨ ਸਾਹਿਬ ਕਦੇ ਵੀ ਗਿਰ ਸਕਦਾ ਹੈ ਤੇ ਸਾਡਾ ਜਿਹੜਾ ਇਤਿਹਾਸ ਹੈ ਉਹ ਜਿਹੜਾ ਥੋੜ੍ਹਾ ਬਹੁਤਾ ਬਚਿਆ ਉਹ ਵੀ ਇੱਕੋਦਮ ਢਹਿ ਢੇਰੀ ਹੋ ਜਾਵੇਗਾ। ਸੋ ਸਾਰਿਆਂ ਨੂੰ ਅਪੀਲ ਹੈ ਕਿ ਇਸ ਨੂੰ ਬਚਾਉਣ ਵਾਸਤੇ ਅਸੀਂ ਯਤਨ ਕਰੀਏ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਹੁਣ ਇਹਦੇ ਮਤਲਬ ਚਾਰ ਚਫੇਰੇ ਸ਼ਿਵਾਲਿਕ ਦੀਆਂ ਪਹਾੜੀਆਂ ਤੁਹਾਨੂੰ ਨਜ਼ਰ ਆ ਰਹੀਆਂ। ਬਹੁਤ ਖੂਬਸੂਰਤ ਦ੍ਰਿਸ਼ ਇਸ ਜਗ੍ਹਾ ਦਾ ਹੈਗਾ। ਸੋ ਇਹ ਹੈ ਖਾਲਸਾ ਰਾਜ ਦੀ L O C। ਜਿਸ ਮੇਰੇ ਵੀਰ ਨੇ ਕਿਸੇ ਨੇ ਦੇਖਣੀ ਹੋਵੇ, ਤੁਸੀਂ ਰੂਪਨਗਰ ਪਹੁੰਚ ਕੇ ਗੁਰਦੁਆਰਾ ਹੈੱਡ ਦਰਬਾਰ ਦੇ ਸਾਹਮਣੇ ਤੁਹਾਨੂੰ ਇੱਕ ਪਹਾੜੀ ਦੇ ਉੱਤੇ, ਹੈੱਡ ਤੋਂ ਤੁਸੀਂ ਦੇਖੋਗੇ ਇੱਕ ਪਹਾੜੀ ਦੇ ਉੱਤੇ ਇੱਕ ਨਿਸ਼ਾਨ ਸਾਹਿਬ ਝੂਲਦਾ ਦਿਖਾਈ ਦੇਵੇਗਾ ਜੋ ਕਿ ਹਵਾ ਦੇ ਨਾਲ ਘੁੰਮਦਾ ਹੈ। ਉਹਦੇ ਉੱਤੇ ਲਿਖਿਆ ਹੈ ਸਰਕਾਰੇ ਖਾਲਸਾ ਅਕਾਲ ਸਹਾਇ, ਇਹ ਉਰਦੂ ਵਿੱਚ ਵੀ ਲਿਖਿਆ ਹੈ ਤੇ ਪੰਜਾਬੀ ਵਿੱਚ ਵੀ ਲਿਖਿਆ ਹੈ। ਇਹ ਨਿਸ਼ਾਨ ਸਾਹਿਬ ਜਿੱਦਾਂ ਜਿੱਦਾਂ ਹਵਾ ਚੱਲਦੀ ਹੈ ਉਦਾਂ ਉਦਾਂ ਘੁੰਮਦਾ ਰਹਿੰਦਾ ਹੈ। ਸੋ ਤੁਸੀਂ ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰੋ ਆ ਕੇ, ਤਾਂ ਕਿ ਆਪਣੇ ਇਤਿਹਾਸ ਨੂੰ ਜਾਣੀਏ ਅਤੇ ਪਛਾਣੀਏ। ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।